ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਉੱਘੇ ਵਿਦਵਾਨ Dr Harvinder Singh Bhatti ਸਾਹਿਬ। ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ, ਇੱਕ ਵਾਰ ਫਿਰ ਕਿਸਾਨ ਕਹਿੰਦੇ ਨੇ ਕਿ ਛੇ ਦਸੰਬਰ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਪਿਛਲੇ ਵਾਰ ਜਦੋਂ ਇੱਕ ਇਹ ਕਿਸਾਨ ਜਥੇਬੰਦੀਆਂ ਤੁਰੀਆਂ ਸੀ ਤੇਰਾਂ ਦਸੰਬਰ ਸੀ, ਤੇਰਾਂ ਚੌਦਾਂ ਦਸੰਬਰ ਘਮਸਾਨ ਪੈਂਦਾ ਰਿਹਾ, ਅੱਗੇ ਇੱਕੀ ਤਰੀਕ ਦਾ ਫਿਰ ਐਲਾਨ ਕੀਤਾ ਸੀ ਕਿ ਦਿੱਲੀ ਜਾਵਾਂਗੇ, ਪਰ ਹਰਿਆਣਾ ਦੀ ਸਰਕਾਰ ਨੇ ਬਾਰਡਰ ਦੇ ਉੱਪਰ ਕੰਧ ਕੱਢਤੀ ਤੇ ਮਤਲਬ ਕਿ ਬੜੀ ਦੂਰ ਦੀ ਗੱਲ ਹੈ ਦਿੱਲੀ ਜਾਣਾ, ਤਾਂ ਹਰਿਆਣਾ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ। ਤੇ ਉਸ ਤੋਂ ਬਾਅਦ ਲੰਮਾ ਸਮਾਂ ਹੋ ਗਿਆ ਕਿਸਾਨਾਂ ਨੂੰ ਸ਼ੰਭੂ ਬਾਰਡਰ ਡਾਕਟਰ ਸਾਹਿਬ ਬੈਠੇ ਨੇ, ਆਪਾਂ ਸਾਰੇ ਜਾਣਦੇ ਹਾਂ, ਕਈ ਵਾਰ ਆਪਾਂ ਨੇ ਇਹਦੇ ਤੇ ਗੱਲਬਾਤ ਕੀਤੀ, ਕਿਸਾਨ ਆਗੂਆਂ ਨਾਲ ਵੀ ਗੱਲਬਾਤ ਕੀਤੀ। ਸਾਰਿਆਂ ਦੀ ਨਿਗਾਹ ਸੀ ਕਿ ਹਰਿਆਣਾ ਦੇ ਵਿੱਚ ਜੇ ਸਰਕਾਰ ਬਦਲਦੀ ਹੈ, ਹਰਿਆਣਾ ਦੇ ਵਿੱਚ ਜੇਕਰ Congress ਆ ਜਾਂਦੀ ਹੈ ਤਾਂ ਹੋ ਸਕਦਾ Congress ਕਿਸਾਨਾਂ ਦੇ ਲਈ ਰਾਹ ਖੋਲ੍ਹ ਦੇ, ਪਰ ਨਤੀਜੇ ਜਿਹੜੇ ਸੀ ਹਰਿਆਣਾ ਦੇ ਉਹ ਉਲਟ ਹੋ ਗਏ, BJP ਉੱਥੇ ਸਰਕਾਰ ਬਣਾਈ। ਤੇ ਹੁਣ ਜਿਹੜੇ ਕਿਸਾਨ ਆਗੂ ਸੀ ਜਾਂ ਜਿਹੜੇ ਅੰਦੋਲਨ ਲੜ ਰਹੇ ਕਿਸਾਨ ਨੇ, ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਕਿ ਉੱਤਰ ਭਾਰਤ ਦਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਜਿਹਦੇ 'ਚ ਅਠਾਰਾਂ ਜਥੇਬੰਦੀਆਂ ਸ਼ਾਮਲ ਨੇ, ਸਰਵਣ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ, ਜਗਜੀਤ ਸਿੰਘ ਡੱਲੇਵਾਲ, ਮਨਜੀਤ ਸਿੰਘ ਰਾਏ, ਤਮਾਮ ਲੋਕ ਸ਼ਾਮਲ ਨੇ। ਐਸ ਕੇ ਐਮ ਗੈਰ ਰਾਜਨੀਤਿਕ ਇਹਦਾ ਨਾਮ ਰੱਖਿਆ ਹੋਇਆ। ਇਹਨਾਂ ਸਾਰਿਆਂ ਨੂੰ ਲੱਗਿਆ ਕਿ ਹੁਣ ਸਾਨੂੰ BJP ਸਰਕਾਰ ਇਗਨੋਰ ਕਰ ਰਹੀ ਹੈ, ਅਸੀਂ ਇੱਥੇ ਬੈਠੇ ਹਾਂ, ਨੈਸ਼ਨਲ ਹਾਈਵੇ ਅਸੀਂ ਰੋਕਿਆ ਹੋਇਆ ਨੰਬਰ ਵਨ, ਸਾਨੂੰ ਕੋਈ ਪੁੱਛ ਨਹੀਂ ਰਿਹਾ ਤੇ ਪੁੱਛ ਨਹੀਂ ਰਿਹਾ, ਸਾਡੇ ਨਾਲ ਕੋਈ ਮੀਟਿੰਗ ਨਹੀਂ ਹੋ ਰਹੀ ਕਿ ਸਾਨੂੰ ਇਗਨੋਰ ਕੀਤਾ ਜਾ ਰਿਹਾ। ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ ਕਿਸਾਨ ਭਵਨ ਦੇ ਵਿੱਚ, ਐਲਾਨ ਕਰਦੇ ਨੇ ਕਿ ਡੱਲੇਵਾਲ ਸਾਹਿਬ ਛੱਬੀ ਨਵੰਬਰ ਤੋਂ ਮਰਨ ਵਰਤ ਦੇ ਉੱਪਰ ਬੈਠਣਗੇ। ਜੇਕਰ ਸ਼ਹੀਦ ਹੋ ਜਾਂਦੇ ਨੇ ਡੱਲੇਵਾਲ ਸਾਹਿਬ, ਪਰਮਾਤਮਾ ਕਰੇ ਇੱਦਾਂ ਨਾ ਹੋਵੇ, ਪਹਿਲਾਂ ਹੀ ਮਾਮਲਾ ਸੌਰਟ ਆਊਟ ਹੋ ਜੇ, ਜੇਕਰ ਇੱਦਾਂ ਦੀ ਕੋਈ ਗੱਲ ਵਾਪਰਦੀ ਹੈ ਤਾਂ ਅਗਲਾ ਨਾਮ ਮੈਂਸ਼ਨ ਕਰਤਾ ਕਿ ਫਿਰ ਸਾਡੇ ਫਲਾਣੇ ਜਿਹੜੇ ਕਿਸਾਨ ਆਗੂ ਨੇ ਉਹ ਮਰਨ ਵਰਤ ਦੇ ਉੱਪਰ ਬੈਠ ਜਾਣਗੇ। ਤੇ ਛੇ ਦਸੰਬਰ ਨੂੰ ਸਰ ਕਿਹਾ ਜਾ ਰਿਹਾ ਕਿ ਅਸੀਂ ਫਿਰ ਦਿੱਲੀ ਕੂਚ ਕਰਾਂਗੇ। ਹਰਿਆਣਾ ਸਰਕਾਰ ਰੋਕੂਗੀ, ਹਰਿਆਣਾ ਦੇ ਪਿੱਛੇ ਦਿੱਲੀ ਹੈ ਤੇ ਦਿੱਲੀ ਦੀ ਸਰਕਾਰ ਹਰਿਆਣਾ ਦੇ ਨਾਲ ਖੜੀ ਹੈ। ਆਪਾਂ ਜਾਣਦੇ ਕਿ ਭਾਈਵਾਲ ਸਰਕਾਰਾਂ ਨੇ। ਰੌਲਾ ਹੈਗਾ ਸਰ ਐਮ ਐਸ ਪੀ ਦਾ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਿਸ ਵਿਊ ਨਾਲ ਦੇਖ ਰਹੇ ਹੋ ਸਾਰੀ ਇਸ ਗੱਲਬਾਤ ਨੂੰ? ਜੀ ਸਰ।
ਭੰਗੂ ਸਾਹਿਬ ਦੇਖੋ, ਜੇ ਆਪਾਂ ਇਹਨੂੰ ਵੱਡੇ ਪਰਸਪੈਕਟਿਵ, ਆਪਾਂ ਪਹਿਲਾਂ ਵੀ ਡਿਸਕਸ ਕਰਦੇ ਰਹੇ ਹਾਂ ਗੱਲ ਕਿ ਸੰਘਰਸ਼ ਦੇਖੋ ਵਾਰ-ਵਾਰ ਉਸ ਪਿੱਚ ਤੇ ਨਹੀਂ ਜਾਂਦਾ ਹੁੰਦਾ ਜਿਹੜੀ ਤੇ ਪਹਿਲਾਂ ਚਲਿਆ ਗਿਆ ਸੀ। ਸਰਕਾਰਾਂ ਕਿਉਂਕਿ ਸਟੇਬਲ ਐਲੀਮੈਂਟ ਹੈ, ਸਰਕਾਰਾਂ ਬੜੀ ਬਰੀਕੀ ਚੈਨਲਾਈਜ਼ ਕਰਦੀਆਂ ਨੇ, ਬੰਦੇ ਪੈਨੀਟ੍ਰੇਟ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਸਰਕਾਰਾਂ ਦੇ ਮਨ ਦੇ ਵਿੱਚ ਇਹ ਹੈ ਕਿ ਪਹਿਲੇ ਹੀ ਜਿਹੜਾ ਮੋਰਚਾ, ਕਿਸਾਨ ਮੋਰਚਾ, ਉਹ ਰਿਪੀਟ ਨਾ ਕਦੇ ਹੋਵੇ। ਇਹਦੇ ਉੱਪਰ ਵਰਕ ਕਰ ਰਹੇ ਨੇ ਬੜੇ ਤਰੀਕੇ ਦੇ ਨਾਲ। ਕਿਸਾਨਾਂ ਦੀ ਆਪਸੀ ਫੁੱਟ ਨੂੰ ਵਰਤ ਰਹੇ ਨੇ ਉਹ। ਜਿਹੜਾ ਹੁਣ ਕਿਸਾਨਾਂ ਨੂੰ ਲੱਗ ਰਿਹਾ ਵੀ ਸਾਨੂੰ ਗੌਲ ਨਹੀਂ ਕੋਈ ਰਿਹਾ, ਉਹਦਾ ਕਾਰਨ ਵੱਡਾ ਜਿਹੜਾ ਸਮਝਣ ਵਾਲਾ ਕਾਰਨ ਹੈ ਕਿ ਭਾਈ ਤੁਹਾਡੇ 'ਚ ਏਕਾ ਨਹੀਂ ਹੈ।
ਉਹਨੂੰ ਜਦੋਂ ਗੌਲਦੇ ਸੀ ਤੁਹਾਡੇ ਵਿੱਚ ਏਕਾ ਸੀਗਾ ਉਸ ਟਾਈਮ, ਕਮ ਸੇ ਕਮ ਘੱਟੋ ਘੱਟ ਬਾਹਰਲੇ ਪਾਸੇ ਏਕਾ ਸੀ, ਆਪਾਂ ਨੂੰ ਪਤਾ ਅੰਦਰੋਂ ਨਹੀਂ ਸੀਗਾ। ਪਰ ਇਹ ਹੈ ਕਿ ਮੋਟੇ ਤੌਰ ਤੇ ਇੱਕ ਪਬਲਿਕ ਦਾ ਵੀ ਪ੍ਰੈਸ਼ਰ ਸੀ, ਇੱਕ ਆਪਸ ਦੇ ਵਿੱਚ ਮੋਰਲ ਪ੍ਰੈਸ਼ਰ ਵੀ ਸੀ। ਹੁਣ ਦੇਖੋ ਤਿੰਨ ਧੜੇ ਬਣੇ ਹੋਏ ਨੇ ਪੱਕੇ, ਪਰ ਇੱਕ ਦੂਜੇ ਦਾ ਨਾਂ ਸੁਣ ਕੇ ਰਾਜੀ ਨਹੀਂ ਹੁੰਦੇ। ਜਿਹੜਾ ਇਹ ਧੜਾ ਸਭ ਤੋਂ ਸਰਗਰਮ ਹੈ, ਜਿਹੜਾ ਹਿੱਸਾ ਲੈ ਰਹੇ ਨੇ, ਇਹਨਾਂ ਨੇ ਜਿੰਨੀਆਂ ਵੀ ਘੋਲ ਦੀਆਂ ਜਿਹੜੇ ਰੂਪ ਚੁਣੇ ਨੇ ਜਿੰਨੇ ਵੀ, ਪਰ ਜਿਹੜਾ ਸਮਾਂ ਚੁਣਿਆ ਮੇਰੀ ਸਮਝੋਂ ਬਾਹਰ ਹੈ ਉਹ ਕਿ ਫਰਵਰੀ ਦੇ ਵਿੱਚ ਮੋਰਚਾ ਲਾਉਣਾ, ਜਦੋਂ ਕਿ ਸਰਕਾਰ ਹੈ ਨਹੀਂ ਸੀ, ਇਲੈਕਸ਼ਨਾਂ ਡਿਕਲੇਅਰ ਹੋਈਆਂ ਹੋਈਆਂ ਸੀ, ਪ੍ਰੈਕਟੀਕਲੀ ਟੈਕਨੀਕਲੀ ਜਿਹੜਾ ਰਾਜ ਹੈ ਉਹ Election ਕਮਿਸ਼ਨ ਦਾ ਸੀ, ਉਹਦੇ ਵਿੱਚ ਕੀਤਾ, ਉਹਦੇ 'ਚ ਸ਼ੁਭਕਰਨ ਸਿੰਘ ਲੜਕਾ ਸ਼ਹੀਦ ਹੋਇਆ, ਕਿੰਨੇ ਬੱਚੇ ਨੇ ਜਿਹੜੇ ਉਹਦੇ ਸੱਟਾਂ ਵੱਜੀਆਂ, ਸਾਰਾ ਕੁਝ ਹੋਇਆ। ਪਰ ਜਿਹੜੇ ਦਮਗਜੇ ਸੀ ਕਿ ਅਸੀਂ ਕੁਛ ਹੋ ਜਵੇ, ਅਸੀਂ ਜੀ ਲਿਆਵਾਂਗੇ, ਪੱਟ ਦਾਂਗੇ, ਫਲਾਣਾ, ਕੱਖ ਨਹੀਂ ਹੋਇਆ। ਪਰ ਸਭ ਤੋਂ ਜਿਹੜੀ ਪੋਲੀਟੀਕਲ ਡੈਮੇਜ ਹੋਇਆ ਉਹ ਇਹ ਕਿ ਹਰਿਆਣੇ ਦੇ ਜਿਹੜੇ ਕਿਸਾਨ ਸੀਗੇ, ਹਰਿਆਣੇ ਦੇ ਕਿਸਾਨਾਂ ਦੇ ਸਾਰਾ ਜ਼ੋਰ ਲਾਉਣ ਦੇ ਬਾਵਜੂਦ ਉਹਨਾਂ ਨੇ ਜਾਟ ਨੂੰ ਆਈਸੋਲੇਟ ਕਰਕੇ ਬਾਕੀ ਸਾਰੀ ਵੋਟ ਕੰਸੰਟਰੇਟ ਕਰ ਲਈ, ਚਾਹੇ ਈ ਵੀ ਐਮ ਯੂਜ਼ ਹੋਈ, ਜੋ ਮਰਜ਼ੀ ਹੋਇਆ, ਸਰਕਾਰ ਉਹ ਉੱਥੇ ਬਣਾ ਗਈ। ਪਰ BJP ਨੇ ਡਿਕਲੇਅਰ ਕੀਤਾ ਕਿ Punjab ਨੂੰ ਰੋਕਣ ਲਈ ਸਾਨੂੰ ਹਰਿਆਣੇ 'ਚ ਸਰਕਾਰ ਸਾਡੀ ਚਾਹੀਦੀ ਹੈ। ਤੁਸੀਂ ਦੇਖੋ ਨਾ, ਇਸ ਗੱਲ ਦਾ ਮਤਲਬ ਸਮਝਣ ਦੀ ਜ਼ਰੂਰਤ ਹੈ ਕਿ Punjab ਨੂੰ ਉਹਨਾਂ ਨੇ ਬਿਲਕੁਲ ਟਾਰਗੇਟ ਕਰਕੇ ਆਈਸੋਲੇਟ ਕਰ ਲਿਆ। ਔਰ ਸਾਡੇ ਆਗੂ ਜਿਹੜੇ ਸਮਝਦੇ ਨੇ ਕਿ ਅਸੀਂ ਬਹੁਤ ਹੀ ਅਫਲਾਤੂਨ ਹਾਂ, ਸਾਡੇ ਤੋਂ ਵੱਧ ਕਿਸੇ ਨੂੰ ਅਕਲ ਨਹੀਂ ਹੈ, ਉਹ ਇੰਨੀ ਗੱਲ ਨਹੀਂ ਸਮਝ ਪਾ ਰਹੇ ਕਿ ਭਾਈ ਤੁਹਾਡੀ ਪਰਸਨਲ ਲੜਾਈ ਥੋੜ੍ਹਾ ਹੈ, ਲੜਾਈ ਸਾਰੀ ਕਿਸਾਨੀ ਦੀ ਹੈ, ਸਾਰੇ Punjab ਦੀ ਹੈ, ਸਾਰੀ ਲੁਕਾਈ ਦੀ ਹੈ, ਕਿ ਤੁਸੀਂ ਦੂਜਿਆਂ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲਦੇ? ਔਰ ਇੱਕ ਦੂਜੇ ਦਾ ਨਾਂ ਸੁਣ ਕੇ ਨਹੀਂ ਰਾਜੀ। ਸਰਕਾਰਾਂ ਤਾਂ ਬਾਅਦ ਚ ਆਉਂਦੀਆਂ ਨੇ, ਅਸਲੀ ਲੜਾਈ ਤਾਂ ਆਪਸ ਦੇ ਵਿੱਚ ਜਿਹੜੀ ਕੰਪੀਟੀਸ਼ਨ ਚੱਲਿਆ ਹੋਇਆ। ਔਰ ਉਹ ਸਾਡੇ ਪੰਜਾਬੀਆਂ ਦੇ ਵਿੱਚ ਜਿਹੜਾ ਇੱਕ ਬਗਾਵਤ ਦਾ ਜਜ਼ਬਾ ਹੈ ਨਾ, ਏਜੰਸੀਆਂ, ਸਰਕਾਰਾਂ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਉਹਨਾਂ ਨੇ ਐਨਾਲਾਈਜ਼ ਕਰਕੇ ਸਮਝ ਲਿਆ ਹੈ ਕਿ ਇਹ ਕੰਪੀਟੀਟਿਵ ਉਹਦੇ ਵਿੱਚ ਪਏ ਹੋਏ ਨੇ ਪੋਲੀਟਿਕਸ ਦੇ ਵਿੱਚ, ਟ੍ਰੇਡ ਯੂਨੀਅਨਿਜ਼ਮ ਦੇ ਵਿੱਚ, ਇੱਕ ਦੂਜੇ ਨਾਲੋਂ ਵੱਡਾ ਐਕਸ਼ਨ ਕਰਕੇ ਦਿਖਾ ਕੇ ਵੱਧ ਲੱਗਦਾ ਵੀ ਸਿੰਪਥੀ ਹੋ ਜਾਊਗੀ, ਇਹ ਹਮੇਸ਼ਾ ਨਹੀਂ ਹੁੰਦੀ। ਦੇਖੋ ਡੱਲੇਵਾਲ ਸਾਹਿਬ, ਆਪਾਂ ਨੂੰ ਪਤਾ ਹੈ ਪਰਸਨਲੀ ਕਿ ਉਹ ਬਿਮਾਰ ਨੇ। ਪਹਿਲੀ ਗੱਲ ਤਾਂ ਉਹਨਾਂ ਨੂੰ ਮੇਰਾ ਖਿਆਲ ਹੈ ਮਰਨ ਵਰਤ 'ਤੇ ਬਿਠਾਉਣਾ ਆਪਣੇ ਆਪ ਦੇ ਵਿੱਚ ਇਹ ਬਹੁਤ ਮਤਲਬ ਖਤਰਨਾਕ ਗੱਲ ਹੈ। ਹਰ ਰੋਜ਼ ਨਹੀਂ ਲੀਡਰ ਪੈਦਾ ਹੁੰਦੇ ਹੁੰਦੇ, ਮਤਭੇਦ ਚਾਹੇ ਸੌ ਕਿਸੇ ਦੇ ਕਿਸੇ ਨਾਲ ਹੋਣ, ਮਤਲਬ ਇਹ ਕੰਮ ਨਹੀਂ ਕਰਨਾ ਚਾਹੀਦਾ ਇਸ ਤਰੀਕੇ। ਅੱਛਾ, ਛੱਬੀ ਨਵੰਬਰ ਨੂੰ ਤੁਸੀਂ ਬਿਠਾ ਕੇ ਛੇ ਦਸੰਬਰ ਦਾ ਡਿਕਲੇਅਰ ਕਰ ਰਹੇ ਹੋ, ਫਿਰ ਉੱਥੇ ਦਿੱਲੀ 'ਚ ਹੈਗੀਆਂ ਇਲੈਕਸ਼ਨਾਂ, ਉਹ 'ਚ ਪਤਾ ਨਹੀਂ ਕਿਹਨੇ ਕਿਹਨੇ ਕਿਸ ਤਰੀਕੇ ਨਾਲ ਇਹਨਾਂ ਨੂੰ ਯੂਜ਼ ਕਰਨਾ। ਆਪਾਂ ਨੂੰ ਪਤਾ ਇੱਕ ਵਾਰੀ ਮਤਲਬ ਜਿਹੜੀਆਂ ਉਹੀ ਉਹੀ ਸ਼ਕਤੀਆਂ, ਉਹੀ ਸੰਸਥਾਵਾਂ ਨੇ ਤੁਰੀਆਂ ਫਿਰ ਰਹੀਆਂ ਜਿਨ੍ਹਾਂ ਨੇ ਰਾਜੇਵਾਲ ਸਾਹਿਬ ਨੂੰ ਇੱਕ ਵਾਰੀ ਚੱਕ ਕੇ ਬਣਾ ਦਿੱਤਾ ਸੀ ਵੀ ਤੁਸੀਂ ਸੀ ਐਮ ਹੋ, ਮੁੜ ਕੇ ਜ਼ਮਾਨਤਾਂ ਜ਼ਬਤ ਹੋ ਗਈਆਂ ਸੀਗੀਆਂ, ਪਰ ਉਹਦੇ ਉੱਪਰ ਲੋਕ ਫਟ ਗਏ, ਰਾਜਨੀਤਿਕ ਗੈਰ ਰਾਜਨੀਤਿਕ ਬਣ ਗਏ। ਇਹ ਪੁਰਾਣੇ ਸਾਰੇ ਲੀਡਰਾਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਬੈਠ ਕੇ ਇੱਕ ਸਾਂਝਾ ਸੰਘਰਸ਼ ਕਰਨਾ ਚਾਹੀਦਾ, ਅਦਰਵਾਈਜ਼ ਇਕੱਲੇ ਇਕੱਲੇ ਜੁੱਤੀਆਂ ਖਾਣਗੇ ਔਰ ਖਾ ਰਹੇ ਨੇ।
ਗਰਾਊਂਡ ਲੈਵਲ ਦੇ ਉੱਪਰ ਦੇਖੋ, ਸਿੱਧਾ ਤਾਂ ਨਹੀਂ ਕੋਈ ਕਿਸਾਨਾਂ ਨੂੰ ਕਹਿੰਦੇ ਵੀ ਹੋਣਗੇ, ਲੜਦੇ ਵੀ ਨੇ ਜਿੱਥੇ ਜਿੱਥੇ ਰੋਕਦੇ ਨੇ ਰਸਤੇ, ਪਰ ਜਿਹੜੇ ਆਪਣੇ ਨਾਲ ਜੁੜੇ ਹੋਏ ਲੋਕ ਨੇ, ਜਿੰਨੀ ਫੀਡਬੈਕ ਆਉਂਦੀ ਹੈ, ਜਿੰਨਾ ਮੁਲਾਜ਼ਮ ਤਬਕਾ ਸੀ, ਮਿਡਲ ਕਲਾਸ ਸੀ, ਗਰੀਬ ਲੋਕ ਸੀ, ਜਿਨ੍ਹਾਂ ਦੀ ਸੌ ਪਰਸੈਂਟ ਸਿੰਪਥੀ ਸੀਗੀ, ਉਹ ਸਿੰਪਥੀ ਕਿਸਾਨ ਕਮਾ ਚੁੱਕੇ ਨੇ। ਸੰਘਰਸ਼ ਜਿਹੜੇ ਲੜੇ ਜਾਂਦੇ ਹੁੰਦੇ ਨੇ, ਸਿਰਫ ਇਹ ਨਹੀਂ ਕਿ ਜਿਹੜਾ ਮੋਰਚੇ ਤੇ ਹੀ ਲੜ ਰਿਹਾ ਹੁੰਦਾ, ਬਾਕੀ ਲੋਕਾਂ ਦੇ ਵਿੱਚ ਵੀ ਇੱਕ ਪਰਸੈਪਸ਼ਨ ਹੁੰਦੀ ਹੈ, ਪਰ ਉਹ ਅਸੀਂ ਗੁਮਾ ਚੁੱਕੇ ਹਾਂ। ਮੇਰਾ ਖਿਆਲ ਇਹ ਹੈ ਕਿ ਕਿਸਾਨਾਂ ਨੂੰ ਸਾਰੀ ਗੱਲ ਤੇ ਮੁੜ ਵਿਚਾਰ ਕਰਕੇ ਕਾਹਲ ਬਿਲਕੁਲ ਨਹੀਂ ਕਰਨੀ ਚਾਹੀਦੀ। ਇੱਕ ਦਿਨ ਦੀ ਲੜਾਈ ਨਹੀਂ ਹੈ, ਪਰ ਸਰਕਾਰਾਂ ਨੇ ਜਿਹੜੀਆਂ ਉਹ ਤਾਂ ਚੌਵੀ ਘੰਟੇ ਇਸ ਕੰਮ ਤੇ ਲੱਗੀਆਂ ਰਹਿੰਦੀਆਂ ਨੇ, ਉਹ ਤਾਂ ਕੀੜੀਆਂ ਦੀ ਤਰ੍ਹਾਂ ਉਹਨਾਂ ਦੇ ਜਿਹੜੇ ਮਤਲਬ ਡਿਫਰੈਂਟ ਸੰਸਥਾਵਾਂ ਨੇ ਉਹ ਕੰਮ ਕਰਦੀਆਂ ਨੇ। ਅੱਛਾ, ਅੱਜ ਕੱਲ੍ਹ ਇਨਫੋਰਮੇਸ਼ਨ ਟੈਕਨੋਲੋਜੀ ਦਾ ਜ਼ਮਾਨਾ ਹੈ, ਕਿਹਨੂੰ ਨਹੀਂ ਪਤਾ ਵੀ ਕਿਹੜਾ ਬੰਦਾ ਕਿਹੜੀ ਧਿਰ ਨਾਲ ਜੁੜਿਆ ਹੋਇਆ। ਸੋ ਥੋੜ੍ਹਾ ਜਿਹਾ ਮੇਰੇ ਖਿਆਲ ਦੇ ਵਿੱਚ ਇਹ ਇਹ ਇਹਨਾਂ ਨੂੰ ਮੁੜ ਵਿਚਾਰ ਕਰਨੀ ਚਾਹੀਦੀ ਹੈ ਇਹਦੇ ਉੱਪਰ। ਇਹਦੇ 'ਚ ਆਮ ਆਦਮੀ ਪਾਰਟੀ, ਇਹਦੇ ਵਿੱਚ ਬਾਕੀ ਪੋਲੀਟੀਕਲ ਪਾਰਟੀਆਂ, ਇਹਦੇ ਵਿੱਚ ਸੈਂਟਰਲ ਗੌਰਮੈਂਟ, ਇਹਨਾਂ ਨੂੰ ਅਲੱਗਾ ਕਰਕੇ ਨਹੀਂ ਦੇਖਣਾ ਚਾਹੀਦਾ। ਉਹ ਇੱਕ ਧਿਰ ਨੇ, ਕਿਸਾਨ ਇੱਕ ਧਿਰ ਨੇ, ਉਹ ਸਾਰੇ ਇਕੱਠੇ ਨੇ, ਉੱਪਰੋਂ ਦੇਖਣ ਨੂੰ ਚਾਹੇ ਅਲੱਗਾ ਲੱਗੀ ਜਾਣ। ਕਿਸਾਨ ਟੋਟਲੀ ਫਟੇ ਹੋਏ ਨੇ, ਉੱਪਰੋਂ ਚਾਹੇ ਇਕੱਠੇ ਹੋਈ ਜਾਣ। ਮਤਲਬ ਫਰਕ ਬੇਸਿਕਲੀ ਸਮਝਣ ਵਾਲਾ ਇਹ ਹੈ ਕਿ ਉਹਨਾਂ ਦੀ ਖਰਬੂਜੇ ਵਰਗੀ ਯੂਨਿਟੀ ਹੈ, ਉੱਪਰੋਂ ਧਾਰੀਆਂ ਅਲੱਗਾ ਅਲੱਗਾ ਨੇ, ਅੰਦਰੋਂ ਇੱਕ ਨੇ। ਕਿਸਾਨ ਭਗਤਾਂ ਦੀ ਸਾਰਿਆਂ ਦੀ, ਈਵਨ ਜਿਹੜੇ ਮੋਰਚੇ ਤਿੰਨੇ ਲਾਈ ਬੈਠੇ ਨੇ, ਉਹਨਾਂ ਦੀ ਵੀ ਸੰਤਰੇ ਵਾਲੀ ਯੂਨਿਟੀ ਹੈ ਕਿ ਬਾਹਰੋਂ ਇਕੱਠੇ ਲੱਗੇ ਨੇ, ਅੰਦਰੋਂ ਫਾੜੋ ਫਾੜੀ ਹੋਏ ਹੋਏ। ਸੋ ਇਹ ਸਮਝ ਕੇ ਚੱਲਣਾ ਚਾਹੀਦਾ ਇਹਨਾਂ ਨੂੰ।
ਜੀ
ਮੈਨੂੰ ਲੱਗਦਾ ਕਿ ਬਹੁਤ ਵੱਡਾ ਦੁਖਾਂਤ ਹੋਊਗਾ ਜੇ ਕਿਤੇ ਇਹ ਐਜੀਟੇਸ਼ਨ ਕਰਦੇ ਨੇ ਔਰ ਫੇਲ ਹੋ ਜਾਂਦੇ, ਪਰ ਇਸ ਕਪੈਸਿਟੀ 'ਚ ਨਹੀਂ ਹਨ।
ਜੀ
ਸਰਕਾਰਾਂ ਬਹੁਤ ਢੀਠ ਨੇ। ਜਿਹੜਾ ਇਹਨਾਂ ਨੂੰ ਲੱਗਦਾ ਨਾ ਵੀ ਸਰਕਾਰ ਸਾਰੀ ਦੁਨੀਆ ਫਿਰ ਦੇਖੂਗੀ ਜਦੋਂ ਸਾਡੇ ਨਾਲ, ਦੁਨੀਆ ਨੂੰ ਕੰਧਾਂ ਨਹੀਂ ਦਿਖੀਆਂ ਅੱਜ ਅੱਜ ਤੱਕ। ਜਿਹੜੀਆਂ ਜੀਟੀ ਰੋਡ ਦੇ ਉੱਪਰ ਸ਼ੇਰਸ਼ਾਹ ਸੂਰੀ ਦੀ ਜਿਹੜੀ ਸਰਕਾਰ ਮਤਲਬ ਬਣਾਈ ਹੋਈ ਹੈ, ਉਹ ਹਾਈ ਕੋਰਟ ਨੂੰ, ਸੁਪਰੀਮ ਕੋਰਟ ਤੱਕ ਨੂੰ ਨਹੀਂ ਦਿਖੀਆਂ ਉਹ ਕੰਧਾਂ ਕਰੀਆਂ ਹੋਈਆਂ, ਕਿੱਲ ਗੱਡੇ ਹੋਏ। ਦੁਨੀਆ ਨੇ ਕੀ ਕਰ ਲਿਆ, ਮੀਡੀਆ ਨੇ ਕੀ ਕਰ ਲਿਆ ਉਸ ਗੱਲ ਦਾ। ਸੋ ਇਸ ਢੀਠ ਸਰਕਾਰਾਂ ਨੇ ਇਹ ਇਹ ਉਸ ਤਰ੍ਹਾਂ ਨਾ ਇਹਨੂੰ ਸੋਚ ਕੇ ਚੱਲਣ। ਇਹਦੇ 'ਚ ਮੈਨੂੰ ਲੱਗਦਾ ਕਿ ਦੇਖੋ ਠੀਕ ਹੈ, ਫਾਈਟਿੰਗ ਫੋਰਸ ਹੁੰਦੀ ਹੈ ਹਰ ਇੱਕ ਲੀਡਰ ਕੋਲ। ਸਿਆਣਾ ਲੀਡਰ ਉਹੀ ਹੁੰਦਾ ਜਿਹੜਾ ਫਾਈਟਿੰਗ ਫੋਰਸ ਨੂੰ ਬਚਾ ਕੇ ਪੂਰੀ ਤਰ੍ਹਾਂ ਸੰਭਾਲ ਕੇ ਕਰਦਾ ਹੋਵੇ। ਐਵੇਂ ਹੀ ਝੋਕਣ, ਆਪਣੀ ਸਾਰੀ ਸ਼ਕਤੀ ਝੋਕ ਦਿਓ, ਪਰ ਉਹ ਤੋਂ ਬਾਅਦ ਦੇ ਵਿੱਚ ਤੁਸੀਂ ਮਤਲਬ ਡੰਡੇ ਵਜਾਉਂਦੇ ਫਿਰ ਉਹ ਸਰਕਾਰ ਜਿੱਤ ਜਾਵੇ, ਇਹ ਮੇਰਾ ਖਿਆਲ ਹੈ ਇਹ ਕੋਈ ਸਿਆਣਾ ਫੈਸਲਾ ਨਹੀਂ ਮੈਨੂੰ ਲੱਗ ਰਿਹਾ। ਮੈਨੂੰ ਪਤਾ ਮੇਰੇ ਨਾਲ ਬਹੁਤ ਸਾਰੇ ਕਿਸਾਨ ਆਗੂ ਜੁੜੇ ਹੋਏ ਨੇ, ਬਹੁਤ ਸਾਰੇ ਗੁੱਸਾ ਵੀ ਕਰਦੇ ਨੇ ਜਦੋਂ ਉਹਨਾਂ ਨਾਲ ਗੱਲ-ਗੁੱਲ ਕਰਦੇ ਆ, ਸ਼ਿਕਾਇਤਾਂ ਵੀ ਕਰਦੇ ਨੇ, ਪਰ ਇਹ ਦੁੱਖ ਦੀ ਮਤਲਬ ਦਿਲ ਦੁਖਦਾ ਹੈ ਕਿਉਂਕਿ ਆਪਾਂ ਉਹਨਾਂ ਦਾ ਪਾਰਟ ਹਾਂ, ਆਪਾਂ ਨਿਊਟਰਲ ਹੋ ਕੇ ਨਹੀਂ ਗੱਲ ਕਰ ਰਹੇ। ਸਾਨੂੰ ਪਤਾ ਵੀ ਸਰਕਾਰ ਹੈ ਜਿਹੜੀ ਮਤਲਬ ਉਹ ਵਿਗੜੀ ਹੋਈ ਹੈ, ਉਹਨੇ ਨਹੀਂ ਸੁਣਨੀ, ਪਰ ਇਹਦਾ ਮਤਲਬ ਅਸੀਂ ਆਪਣੇ ਜਿਹੜੇ ਬੰਦੇ ਨੇ ਉਹਨਾਂ ਨਾਲ ਵੀ ਤੁਹਾਨੂੰ ਲੱਗਦਾ ਨਾ ਕਿ ਇਕੱਠੇ ਬੈਠ ਨਹੀਂ ਸਕਦੇ, ਕਦੋਂ ਬੈਠਣਾ ਫਿਰ? ਮਿਨੀਮਮ ਪ੍ਰੋਗਰਾਮ ਕੋਈ ਨਹੀਂ ਬਣਾ ਸਕਦੇ, ਜੇ ਨਹੀਂ ਬਣਾ ਸਕਦੇ ਫਿਰ ਕਾਹਦੇ ਲੀਡਰ ਨੇ? ਮਤਲਬ ਇਹ ਵੱਡਾ ਸੰਕਟ ਹੈ ਮੇਰੇ ਹਿਸਾਬ ਦੇ ਨਾਲ, ਔਰ ਇਹਨੂੰ ਹੋਰ ਐਗਰੇਵੇਟ ਕਰਕੇ ਸਰਕਾਰ ਦੀ ਸੇਵਾ ਹੋਊਗੀ, ਕਿਸਾਨਾਂ ਦਾ।
ਜੀ ਬਿਲਕੁਲ ਸਰ, ਜੇਕਰ ਆਪਾਂ ਇੱਕ ਕਦਮ ਅੱਗੇ ਚੱਲੀਏ ਕਿ ਕਿਸਾਨ ਦਿੱਲੀ ਪਹੁੰਚ ਜਾਂਦੇ ਨੇ, ਦਿੱਲੀ ਜਾ ਕੇ ਆਪਣਾ ਧਰਨਾ ਲਾ ਲੈਂਦੇ ਨੇ, ਇਸ ਵਾਰ ਮੰਨ ਲਓ ਕਿ ਕਿਸਾਨ ਕਾਮਯਾਬ ਹੋ ਜਾਂਦੇ ਨੇ ਦਿੱਲੀ ਜਾਣ ਦੇ ਵਿੱਚ। ਪਹਿਲਾਂ ਆਪਾਂ ਨੂੰ ਪਤਾ ਕਿ ਤੇਰਾਂ ਮਹੀਨੇ ਬੈਠੇ ਰਹੇ ਸੀ ਕਿਸਾਨ ਉੱਥੇ। ਜੇਕਰ ਉਦੋਂ ਤਾਂ ਇੱਕ ਗੱਲ ਇਹ ਵੀ ਬੜੀ ਮਹੱਤਵਪੂਰਨ ਹੈ ਕਿ ਉਦੋਂ Election ਸੀ, ਕੇਂਦਰ ਦੀ ਸਰਕਾਰ ਵੀ ਜਾਣਦੀ ਹੈ ਕਿ ਅੱਜ ਤੋਂ ਦੋ ਸਾਲ ਬਾਅਦ Election ਹੋਣੀ ਹੈ ਤੇ ਕਿਸਾਨ ਅੰਦੋਲਨ ਇਕੱਲੇ Punjab ਹਰਿਆਣਾ ਦੇ ਵਿੱਚ ਨਹੀਂ, ਮਹਾਰਾਸ਼ਟਰ, ਰਾਜਸਥਾਨ, ਯੂਪੀ, ਐਮ ਪੀ, ਬਿਹਾਰ ਸਭ ਥਾਈਂ ਫੈਲਿਆ ਹੋਇਆ ਕਿਸਾਨ ਅੰਦੋਲਨ ਹੈ ਕਿ ਸਾਨੂੰ ਇੰਪੈਕਟ ਕਰੂਗਾ, ਕਿਉਂਕਿ ਕਿਸਾਨਾਂ ਨੇ ਵੈਸਟ ਬੰਗਾਲ ਦੇ ਵਿੱਚ ਜਾ ਕੇ ਵੀ ਪ੍ਰਚਾਰ ਕੀਤਾ ਸੀ ਤੇ ਫਿਰ ਪ੍ਰਚਾਰ ਕਿਸਾਨ ਸਾਰੇ ਹਿੰਦੁਸਤਾਨ 'ਚ ਕਰਨਗੇ। ਇਸ ਵਾਰ ਤਾਂ ਸਰ Election ਵੀ ਬੜੀ ਦੂਰ ਹੈ, ਜੇਕਰ ਕਿਸਾਨ ਦਿੱਲੀ ਚਲੇ ਜਾਂਦੇ ਨੇ ਉੱਥੇ ਜਾ ਕੇ ਕੀ ਲੱਗਦਾ ਕਿ ਸਰਕਾਰ ਦੇ ਦੇ ਉੱਪਰ ਜਿਹੜਾ ਅਸਰ ਹੈ ਉਹ ਸੌਖਿਆਂ ਹੀ ਪਾਇਆ ਜਾ ਸਕਦਾ, ਜਾਂ ਉੱਥੇ ਜੇਕਰ ਪਹੁੰਚ ਜਾਂਦੇ ਨੇ ਪਤਾ ਨਹੀਂ ਕਿੰਨੇ ਹੀ ਸਾਲ ਉੱਥੇ ਬੈਠਣਾ ਪਵੇ?
ਉਹ ਰੁਲਣਗੇ ਉੱਥੇ, ਹੋਰ ਇਹ ਤੋਂ ਬਿਨਾਂ ਕੁਛ ਨਹੀਂ ਨਿਕਲਣਾ। ਪਰ ਪਹਿਲਾਂ ਵੀ ਮੈਂ ਤੁਹਾਨੂੰ ਦੱਸਾਂ, ਸਰਕਾਰਾਂ ਬੜੀ ਸਿਸਟਮੈਟਿਕਲੀ ਚੱਲਦੀਆਂ ਰਹੀਆਂ ਨੇ। ਜਿਹੜੇ ਪਹਿਲਾਂ ਰੂਟ ਤੈਅ ਹੋਏ ਸੀ, ਜਿਹੜੀ ਲਾਲ ਕਿਲ੍ਹੇ ਵਾਲੀ ਘਟਨਾ ਹੋਈ ਸੀ, ਉਦੋਂ ਵੀ ਸਰਕਾਰਾਂ ਦੇ ਹੱਥਾਂ 'ਚ ਕਿਸਾਨ ਫਸ ਗਏ ਸੀ। ਕਿੰਨੇ ਟਰੈਕਟਰ ਜ਼ਬਤ ਹੋਏ, ਕਿੰਨੇ ਕੇਸ ਬਣੇ, ਆਪਾਂ ਨੂੰ ਪਤਾ ਕਿੰਨਾ ਕੁਛ ਹੋਇਆ, ਜਿਨ੍ਹਾਂ ਨੇ ਭੁਗਤਿਆ ਉਹਨਾਂ ਨੂੰ ਵੀ ਪਤਾ। ਮਤਲਬ ਇਹ ਹੈ ਕਿ ਸਿਰਫ ਜ਼ਿੱਦ ਨਾਲ ਜਾਂ ਇਸ ਹੈਂਕੜ ਦੇ ਨਾਲ ਵੀ ਅਸੀਂ ਬਹੁਤ ਦਲੇਰ ਹਾਂ ਤੇ ਅਸੀਂ ਮਤਲਬ ਪਿੱਛੇ ਨਹੀਂ ਹਟਦੇ, ਇਹ ਇਹ ਕੋਈ ਕਲਚਰਲ ਚੀਜ਼ਾਂ ਤਾਂ ਹੈਗੀਆਂ। ਇਹ ਨੌਜਵਾਨੀ ਨੂੰ ਮਤਲਬ ਭੜਕਾਉਣ ਲਈ ਤਾਂ ਠੀਕ ਨੇ, ਪਰ ਜਦੋਂ ਸੰਘਰਸ਼ ਕਰਨਾ ਹੁੰਦਾ ਸੀਰੀਅਸ ਬਿਜ਼ਨਸ ਹੈ। ਪਰ ਪਿੱਛੇ ਕਾਰਪੋਰੇਟ ਵਰਲਡ ਖੜ੍ਹਾ ਸਾਰੇ ਦੁਨੀਆ ਦਾ, ਮਤਲਬ Punjab ਦੇ ਉੱਪਰ, ਹਰਿਆਣੇ ਦੇ ਉੱਪਰ ਉਹਨਾਂ ਦੀ ਨਿਗਾਹ ਹੈ ਕਿ ਇੱਥੋਂ ਹੀ ਥੋੜ੍ਹੀ ਬਹੁਤ ਰੈਜ਼ਿਸਟੈਂਸ ਬਣਨੀ ਹੈ। ਜੇ ਅਸੀਂ ਉਹ ਰੈਜ਼ਿਸਟੈਂਸ ਦੀ ਰੀੜ੍ਹ ਦੀ ਹੱਡੀ ਤੋੜ ਦਿੰਦੇ ਹਾਂ, ਮੇਰਾ ਖਿਆਲ ਹੈ ਇਹ ਸਰਕਾਰ ਦੀ ਸੇਵਾ ਹੋਊਗੀ। ਪਰ ਇਹ ਜੇ ਇਕੱਠੇ ਹੋ ਕੇ ਤੁਰਨਗੇ, ਚਾਹੇ ਛੋਟੇ ਛੋਟੇ ਸਟੈਪ ਹੀ ਲੈਣ, ਫਿਰ ਕੋਈ ਨਹੀਂ ਕੁਛ ਕਰ ਸਕੂਗਾ। ਫਟੇ ਹੋਏ ਨੇ, ਫਟੇ ਹੋਏ ਹਾਊਸ ਦੇ ਵਿੱਚ ਮਤਲਬ ਜਿਹਨੂੰ ਮਰਜ਼ੀ ਇੱਕ ਦੂਜੇ ਦੇ ਖਿਲਾਫ ਜੋ ਮਰਜ਼ੀ ਇਨਫੋਰਮੇਸ਼ਨਾਂ ਦੇ ਕੇ ਜੋ ਮਰਜ਼ੀ ਕਰਵਾਈ ਜਾਣ। ਪਰ ਮੇਰਾ ਖਿਆਲ ਹੈ ਕਿ ਇਹ ਸਿਆਣਾ ਫੈਸਲਾ ਨਹੀਂ ਹੈ। ਬਾਕੀ ਉਹ ਜਾਣਨ ਭਾਈ, ਕਰ ਕਰ ਰਹੇ ਨੇ, ਅਸੀਂ ਤਾਂ ਗੱਲਾਂ ਕਰਨ ਵਾਲੇ ਹੀ ਹਾਂ ਨਾ, ਆਪਾਂ ਤਾਂ ਕਮੈਂਟਰੀ ਕਰਨ ਵਾਲੇ, ਮੈਚ ਤਾਂ ਉਹੀ ਖੇਡ ਰਹੇ ਨੇ। ਪਰ ਦੁੱਖ ਲੱਗ ਰਿਹਾ ਸੋਚ ਕੇ ਕਿ ਇਹ ਦੇਖ ਕੇ ਬਿਲਕੁਲ ਸਾਹਮਣੇ ਦਿਖ ਰਿਹਾ ਕਿ ਇਹਦੇ ਚੋਂ ਕੁਛ ਚੰਗਾ ਨਿਕਲਣ ਦੀ ਕਿਸਾਨਾਂ ਦੇ ਲਈ, ਕਿਸਾਨ ਜਥੇਬੰਦੀਆਂ ਦੇ ਲਈ ਸੰਭਾਵਨਾ ਨਹੀਂ ਹੈ। ਸਰਕਾਰ ਬੜੀ ਸਟਰੋਂਗ ਫੀਟ ਤੇ ਹੈਗੀ ਹੈ, ਸਾਰੀਆਂ ਧਿਰਾਂ ਉਹਨਾਂ ਦੀਆਂ ਸਰਕਾਰੀ ਰਲੀਆਂ ਹੋਈਆਂ ਨੇ, ਆਪਸ ਵਿੱਚ ਇਕੱਠੀਆਂ ਨੇ, ਕਿਸਾਨ ਫਟੇ ਹੋਏ ਨੇ। ਔਰ ਕਿਸਾਨਾਂ ਦਾ ਮੇਰਾ ਖਿਆਲ ਹੈ ਕਿ ਉਸ ਤਰੀਕੇ ਦਾ ਉਹ ਇਮੇਜ ਨਹੀਂ ਹੈ ਜਿਹੜਾ ਪਹਿਲਾਂ ਸੀਗਾ। ਸੋ ਉੱਥੇ ਜਾਣਗੇ, ਰੁਲਣਗੇ, ਉੱਥੇ ਜਾ ਕੇ ਉਹ ਫੜ ਕੇ ਥੋੜ੍ਹੇ ਹੋਏ ਤਾਂ ਫੜ ਕੇ ਅੰਦਰ ਕਰ ਦੇਣਗੇ, ਜ਼ਿਆਦਾ ਹੋਏ ਤਾਂ ਬੈਠੇ ਰਹਿਣਗੇ, ਨਾ ਟਰਾਲੀਆਂ ਹੋਣਗੀਆਂ ਨੇ ਭੁੰਜੇ ਗਰਮੀ ਸਰਦੀ 'ਚ ਬੈਠ ਕੇ। ਪਹਿਲਾਂ ਵੀ ਸਾਢੇ ਸੱਤ ਸੌ ਬੰਦਾ ਮਰਿਆ, ਛੋਟੀ ਕੀਮਤ ਨਹੀਂ ਸੀ ਉਹ। ਪਰ ਚਲੋ ਉਹ ਕਿਸੇ ਨਾ ਕਿਸੇ ਖਾਤੇ 'ਚ ਮਤਲਬ ਚਲੋ ਕਾਨੂੰਨ ਟੈਂਪਰੇਰੀਲੀ ਵਾਪਸ ਹੋ ਗਏ।
ਪਰ ਜੇ ਹਾਰ ਜਾਂਦੇ ਨੇ ਤਾਂ ਕਾਨੂੰਨ ਬੜੇ ਧੜੱਲੇ ਨਾਲ ਦੁਬਾਰਾ ਵਾਪਸ ਆ ਜਾਣਗੇ, ਕਿਉਂਕਿ ਬੈਲੈਂਸ ਤਾਂ ਮਤਲਬ ਵਿਗੜਨਾ ਹੁੰਦਾ ਨਾ ਫਿਰ ਉਸ ਤਰੀਕੇ ਨਾਲ। ਸੋ ਮੇਰਾ ਖਿਆਲ ਹੈ ਬਾਕੀ ਜਥੇਬੰਦੀਆਂ ਨੂੰ ਵੀ ਸਗੋਂ ਜਿਹੜੀ ਰਾਜੇਵਾਲ ਸਾਹਿਬ ਹੋਰਾਂ ਵਾਲਾ ਗਰੁੱਪ ਹੈ, ਉਗਰਾਹਾਂ ਸਾਹਿਬ ਵਾਲਾ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਮਨਾਉਣਾ ਚਾਹੀਦਾ ਹੈ। ਮਤਲਬ ਇਕੱਠੇ ਹੋ ਕੇ ਆਪਸ ਦੇ ਵਿੱਚ ਇੱਦਾਂ ਦੇ ਸਟੈਪ ਨਹੀਂ ਚੱਕਣੇ ਚਾਹੀਦੇ ਮੇਰੇ ਖਿਆਲ 'ਚ। ਅਰੇ ਮਹਿੰਗੇ ਪੈਣਗੇ ਐਜੀਟੇਸ਼ਨਲ ਪੁਆਇੰਟ ਆਫ ਵਿਊ ਨਾਲ ਜੇ ਤੁਸੀਂ ਦੇਖ ਲਓ, ਜਿੰਨੀਆਂ ਵੀ ਲਹਿਰਾਂ ਚੱਲਦੀਆਂ ਰਹੀਆਂ ਨੇ ਦੁਨੀਆ 'ਚ, ਉਹ ਇਸ ਤਰੀਕੇ ਦੇ ਨਾਲ ਫੈਸਲੇ ਨਹੀਂ ਕੀਤੇ ਜਾਂਦੇ। ਪਰ ਇਹ ਹੈ ਕਿ ਹੁਣ ਇੱਕ ਕਿਸਮ ਦੀ ਇਮੋਸ਼ਨਲ ਸਿਚੁਏਸ਼ਨ 'ਚੋਂ ਕਰ ਰਹੇ ਨੇ। ਅਰੇ ਕੋਈ ਬਹੁਤ ਬਹੁਤ ਮੇਰਾ ਨਹੀਂ ਖਿਆਲ ਕਿ ਇਹ 'ਚੋਂ ਕੁਛ ਪੋਜ਼ੀਟਿਵ ਨਿਕਲੂਗਾ, ਹਾਲਾਂਕਿ ਮੈਂ ਨਿਰਾਸ਼ਾਵਾਦੀ ਨਹੀਂ ਹਾਂ, ਅਲਟੀਮੇਟ ਕੁਛ ਨਾ ਕੁਛ ਚੰਗਾ ਨਿਕਲ ਆਉਂਦਾ ਹੁੰਦਾ। ਪਰ ਇਹ ਨਹੀਂ ਨਾ ਹੈ ਕਿ ਮਤਲਬ ਅਸੀਂ ਬਿਲਕੁਲ ਹੀ ਸਾਰਾ ਕੁਛ ਹੀ ਤਬਾਹ ਕਰਕੇ ਫਿਰ ਅਸੀਂ ਕਹੀਏ ਵੀ ਦੇਖੋ ਮਤਲਬ ਸਾਡੀ ਜ਼ਿੱਦ ਤਾਂ ਪੁੱਗ ਗਈ, ਇਹ ਤਾਂ ਕੋਈ ਗੱਲ ਨਹੀਂ।
ਜੀ ਸਰ, ਇੱਕ ਗੱਲ ਹੋਰ ਬੜੀ ਮੇਨ ਹੈ ਕਿ ਕਿਸਾਨ ਆਗੂ ਜਿਹੜੇ ਲੜ ਰਹੇ ਨੇ ਲੜਾਈ ਜਾਂ ਫਿਰ ਜਿਹੜੇ ਬਾਹਰ ਬੈਠੇ ਨੇ, ਆਪਾਂ ਨੇ ਪਿਛਲੇ ਵਾਰ ਦੇਖਿਆ ਜਦੋਂ ਦਿੱਲੀ ਜਾਣ ਤੋਂ ਰੋਕ ਲਿਆ ਗਿਆ ਕਿ ਬਿਆਨਬਾਜ਼ੀਆਂ ਇੱਕ ਦੂਜੇ ਦੇ ਖਿਲਾਫ ਜ਼ਿਆਦਾ ਸੀ, ਇੱਕ ਦੂਜੇ ਨੂੰ ਗੱਦਾਰ ਸੱਦਿਆ ਗਿਆ, ਇੱਕ ਦੂਜੇ ਨੂੰ ਕਿਹਾ ਗਿਆ ਕਿ ਤੁਸੀਂ ਡਰ ਗਏ, ਤੁਸੀਂ ਹੁਣ ਕਿਸਾਨਾਂ ਦੀਆਂ ਮੰਗਾਂ ਤੋਂ ਭੱਜ ਗਏ, ਦੂਜੇ ਪਾਸੋਂ ਵੀ ਵਾਰ ਹੋਏ। ਕੀ ਉਹ ਜਿਹੜਾ ਪਹਿਲਾ ਅੰਦੋਲਨ ਸੀ ਉਹ ਇਸ ਗੱਲੋਂ ਵੀ ਇੱਕ ਇਹ ਚੀਜ਼ ਸੀ ਕਿ ਇਕੱਠੇ ਸੀ ਸਾਰੇ, ਇਕੱਠੇ ਹੋ ਕੇ ਲੜ ਰਹੇ ਸੀ, ਪਿੱਛੇ ਪੂਰਾ Punjab ਖੜਾ ਸੀ, ਪੂਰਾ ਹਰਿਆਣਾ ਖੜਾ ਸੀ, ਇਕੱਲੀਆਂ ਜਥੇਬੰਦੀਆਂ ਦਾ ਕੇਡਰ ਨਹੀਂ ਸੀ। ਜਿਹੜੇ ਲੋਕ ਕਦੇ ਜਥੇਬੰਦੀਆਂ ਦਾ ਜਿਨ੍ਹਾਂ ਨੇ ਨਾਮ ਵੀ ਨਹੀਂ ਸੁਣਿਆ, ਜਿਹੜੇ ਕਦੇ ਜਥੇਬੰਦੀਆਂ ਦੀ ਮੀਟਿੰਗ ਦੇ ਵਿੱਚ ਵੀ ਨਹੀਂ ਗਏ, ਉਹ ਲੋਕ ਵੀ ਨਾਲ ਖੜੇ ਸੀ, ਉਹ ਲੋਕ ਵੀ ਦਿੱਲੀ ਬੈਠੇ ਸੀ, ਯਾਨੀ ਕਿ ਇੱਕ ਗਰਾਊਂਡ ਲੈਵਲ ਦੇ ਉੱਪਰ ਜਿਹੜੀ ਮਾਸ ਹੈ ਉਹ ਵੀ ਨਾਲ ਸੀ। ਪਰ ਇਸ ਵਾਰ ਉਹ ਲੋਕ ਵੀ ਕਿਤੇ ਨਾ ਕਿਤੇ ਚਲੋ ਉੱਦਾਂ ਦੀ ਸਪੋਰਟ ਨਹੀਂ ਹੈਗੀ ਤੇ ਦੂਜੇ ਪਾਸੇ ਇੱਕ ਨੈਗੇਟਿਵ ਜਿਹੜੀ ਪਰਸੈਪਸ਼ਨ ਹੈ ਉਹ ਵੀ ਬਣੀ ਹੋਈ ਹੈ, ਜਾਂ ਕਹਿ ਲਓ ਕਿ ਬਣਾਈ ਹੋਈ ਹੈ ਕਿ ਕਿਸਾਨਾਂ ਨੇ ਰਾਹ ਰੋਕ ਲਏ, ਲੋਕ ਜਿਹੜੇ ਹੈਗੇ ਨੇ ਉਹ ਬੜੇ ਤਰੀਕਿਆਂ ਦੇ ਨਾਲ ਸੜਕਾਂ ਟੁੱਟੀਆਂ ਹੋਈਆਂ ਨੇ, ਸਹੀ ਆਪਣੇ ਰਸਤਿਆਂ 'ਤੇ ਨਹੀਂ ਪਹੁੰਚ ਸਕਦੇ। ਦੂਜੇ ਪਾਸੇ ਕਿਸਾਨਾਂ ਦੀ ਆਪਸੀ ਲੜਾਈ ਹੈ, ਯਾਨੀ ਕਿ ਜਿਹੜੇ ਕਿਸਾਨ ਬੈਠੇ ਨੇ ਉੱਥੇ ਇਹਨਾਂ ਖਾਨਾ ਜੰਗੀ ਦੇ ਵਿੱਚ ਵੱਡੀ ਇੱਕ ਸਟਰਗਲ ਹੈਗੀ ਹੈ ਇਹ ਦਿੱਲੀ ਜਾਣ ਦੀ।
ਦੇਖੋ ਭੰਗੂ ਸਾਹਿਬ, ਜੇ ਉਸ ਟਾਈਮ ਟਿਕੈਤ ਵਾਲੀ ਘਟਨਾ ਨਾ ਹੁੰਦੀ, ਉਹ ਮੋਰਚਾ ਵੀ ਫੇਲ ਹੋ ਗਿਆ ਸੀ। ਤੁਸੀਂ ਵੀ ਇਨਸਾਈਟ ਸੀਗੇ, ਮੈਂ ਵੀ ਉੱਥੇ ਹੀ ਸੀ, ਆਪਾਂ ਨੂੰ ਪਤਾ ਇਸ ਗੱਲ ਦਾ। ਉਹ ਕਈ ਵਾਰ ਕੁਦਰਤ ਜਾਂ ਕੁਝ ਘਟਨਾਵਾਂ ਜਾਂ ਹਿਸਟਰੀ ਕਿਤੇ ਰੋਲ ਪਲੇ ਕਰ ਦਿੰਦੀ, ਹਰ ਵਾਰ ਨਹੀਂ ਹੁੰਦਾ ਹੁੰਦਾ। ਉਹ ਵੀ ਕਿਸੇ ਦੀ ਇਹਨਾਂ ਦੀ ਕਿਸੇ ਵਿਜ਼ਡਮ ਜਾਂ ਸਿਆਣਪ ਤੋਂ ਨਿਕਲੀ ਹੋਈ ਗੱਲ ਨਹੀਂ ਸੀ। ਉਹ ਇੱਕ ਮੌਕਾ ਮੇਲ ਸਾਰਾ ਕੁਝ ਬਣ ਗਿਆ। ਉਹ ਤੋਂ ਬਾਅਦ ਇਹਨਾਂ ਨੂੰ ਆਪਣੇ ਮਤਲਬ ਪੜਚੋਲ ਕਰਨੀ ਚਾਹੀਦੀ ਹੈ ਕਿ ਭਾਈ ਕਿਹੜੀ ਸਾਡੀ ਸਟਰੈਂਥ ਹੈ, ਕਿਹੜੀ ਸਾਡੀ ਵੀਕਨੈਸ ਹੈ।
ਪਰ ਇਹਨਾਂ ਦੀਆਂ ਵੀਕਨੈਸਿਸ ਨੂੰ ਸਰਕਾਰਾਂ ਯੂਜ਼ ਕਰ ਰਹੀਆਂ। ਪਰ ਜੇ ਉਸੇ ਹੀ ਰਸਤੇ ਅਸੀਂ ਚੱਲੀ ਹੋਈ ਜਾਣਾ ਹੈ ਮਤਲਬ, ਤਾਂ ਉਹਦਾ ਦੇਖੋ ਮਤਲਬ ਹੁਣ ਰਾਜੇਵਾਲ ਵਰਗੇ ਬੰਦੇ, ਸਭ ਤੋਂ ਜਿਹੜਾ ਮਤਲਬ ਉਸ ਟਾਈਮ ਪਪੂਲਰ ਚਿਹਰਾ ਸੀ, ਅੱਜ ਦੀ ਡੇਟ 'ਚ ਉਹ ਕਹਿ ਰਹੇ ਨੇ ਕਿ ਬਹੁਤ ਸਾਰੇ ਲੋਕ ਇਨਫਿਲਟਰ ਕਰ ਗਏ ਨੇ, ਛੋਟੇ ਛੋਟੀਆਂ ਜਥੇਬੰਦੀਆਂ ਝੰਡੇ ਲੈ ਕੇ ਸਮਝੌਤੇ ਕਰਾਉਣ ਦੇ ਪੈਸੇ ਲੈ ਲੈਂਦੇ ਨੇ, ਮਤਲਬ ਐਕਸਟੋਰਸ਼ਨ ਚੱਲ ਰਹੀ ਹੈ ਗਰਾਊਂਡ ਲੈਵਲ ਤੇ। ਕਿਸਾਨਾਂ ਨੂੰ ਵੀ ਪਤਾ ਹੈ ਕਿ ਕਿਸ ਕਿਸ ਟਾਈਪ ਦੇ ਬੰਦੇ ਉਹਨਾਂ 'ਚ ਆ ਗਏ, ਜ਼ਰੂਰੀ ਨਹੀਂ ਕਿ ਉਹਨਾਂ ਦੇ ਆਪਣੇ ਹੀ ਹੋਣ ਉਹ, ਪਰ ਉਹ ਬਹੁਤ ਬਦਨਾਮੀ ਕਰਾ ਰਹੇ ਨੇ ਗਰਾਊਂਡ ਲੈਵਲ ਦੇ ਉੱਪਰ।
ਜੀ।
ਪਿੱਛੇ ਜੇ ਦੇਖੋ ਨਾ, ਵਪਾਰੀਆਂ ਨੇ ਮਤਲਬ ਕੁੱਟਣ ਮਾਰਨ ਤੱਕ ਤਾਂ ਗੱਲ ਆ ਗਈ ਸੀ। ਹੁਣ ਜਿੰਨੀ ਵਾਰ ਆਹ ਰੋਕੇ ਨੇ ਰਸਤੇ, ਕਿੰਨੇ ਥਾਵਾਂ ਦੇ ਉੱਪਰ ਆਪਾਂ ਦੇਖਿਆ ਕਿ ਆਮ ਲੋਕਾਂ ਨੇ ਲਗਭਗ ਹੱਥੋਂ ਪਾਈ ਤੱਕ ਗਏ। ਸੋ ਇਹ ਥੋੜ੍ਹਾ ਸੋਚਣਾ ਚਾਹੀਦਾ, ਘੋਲ ਦੇ ਰੂਪ ਬਦਲਣੇ ਚਾਹੀਦੇ ਨੇ, ਇਕੱਠੇ ਹੋਣਾ ਚਾਹੀਦਾ। ਇਹ ਠੀਕ ਹੈ ਕਿ ਉਹਨਾਂ ਕੋਲ ਨਫਰੀ ਹੈਗੀ ਹੈ, ਪਰ ਇਹ ਨਹੀਂ ਰਹਿੰਦੀ ਹੁੰਦੀ ਹਮੇਸ਼ਾ। ਗਲਤ ਸਟੈਪ ਜੇ ਗਲਤ ਘੋਲ ਕਰਦੇ ਰਹਿਣਗੇ, ਅਸੀਂ ਬਥੇਰੀਆਂ ਜਥੇਬੰਦੀਆਂ ਉੱਠਦੀਆਂ ਵੀ ਦੇਖੀਆਂ ਨੇ, ਖਤਮ ਹੁੰਦੀਆਂ ਵੀ ਦੇਖੀਆਂ ਨੇ। ਵੱਡੇ ਵੱਡੇ ਜਿੱਥੇ ਲੱਖਾਂ ਦੇ ਇਕੱਠ ਹੋ ਜਾਂਦੇ ਸੀਗੇ, ਕਿਧਰੇ ਹੀ ਹਵਾ 'ਚ ਹੀ ਚਲੇ ਜਾਂਦੇ ਹੁੰਦੇ ਨੇ। ਸਿਮਰਨਜੀਤ ਮਾਨ ਦੀ ਪਾਰਟੀ ਨੂੰ ਸਾਰੀ ਮਤਲਬ Punjab ਨੇ ਇਕੱਠੇ, ਅੱਜ ਤੱਕ ਰਿਕਾਰਡ ਨਹੀਂ ਟੁੱਟਿਆ ਉਹਦੀਆਂ ਵੋਟਾਂ ਦਾ, ਪਰ ਮੁੜ ਕੇ ਜ਼ਮਾਨਤਾਂ ਜ਼ਬਤ ਹੋਣ ਲੱਗ ਜਾਂਦੀਆਂ ਨੇ।
ਜੀ।
ਸੋ ਥੋੜ੍ਹਾ ਜਿਹਾ ਨਾ ਮੇਰੇ ਖਿਆਲ ਦੇ ਵਿੱਚ ਲੰਬੇ ਦਾਈਏ ਨਾਲ, ਇੱਕ ਦਿਨ ਦੀ ਗੱਲ ਨਹੀਂ ਹੈ, ਇਹ Punjab ਦੀ ਕਿਸਾਨੀ ਦੀ ਹੋਂਦ ਦਾ ਝਗੜਾ ਹੈ, ਸਾਰੇ ਹਿੰਦੁਸਤਾਨ ਦੀ ਕਿਸਾਨੀ ਦੀ ਹੋਂਦ ਦੀ ਲੜਾਈ ਹੈ ਅਸਲ ਦੇ ਵਿੱਚ ਇਹ ਕਾਰਪੋਰੇਟਾਂ ਨਾਲ। ਸੋ ਮੇਰਾ ਖਿਆਲ ਇਹ ਹੈ ਕਿ ਪਤਾ ਨਹੀਂ ਕੀ ਸੋਚ ਕੇ ਉਹਨਾਂ ਨੇ ਫੈਸਲੇ ਕਰੇ ਨੇ, ਪਰ ਜਿੰਨੀ ਕੁ ਇਨਫੋਰਮੇਸ਼ਨ ਆਪਣੇ ਕੋਲ ਹੈ, ਜਿੰਨਾ ਕੁ ਡਾਟਾ ਆਪਣੇ ਕੋਲ ਹੈ, ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਐਵੇਂ ਇਮੋਸ਼ਨਲ ਹੋ ਕੇ ਕਰ ਰਹੇ ਨੇ, ਪਰ ਇਹਨੂੰ ਸਰਕਾਰ ਯੂਜ਼ ਕਰੂਗੀ ਅਲਟੀਮੇਟਲੀ, ਕਿਸਾਨਾਂ ਦੇ ਖਿਲਾਫ ਯੂਜ਼ ਕਰੂਗੀ।
ਜੀ। ਸੋ ਸਰ, ਦੇਖਣ ਵਾਲਾ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਛੇ ਦਸੰਬਰ ਦਾ ਜਿਹੜਾ ਉਹ ਦਿਨ ਹੈ, ਦਿਨ ਰਹੂਗਾ, ਕਿਉਂਕਿ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਦੀ ਇੱਕ ਵੱਡੀ ਤਿਆਰੀ ਹੁੰਦੀ ਹੈ ਹਰ ਵਾਰ ਕਿਸਾਨਾਂ ਨੂੰ ਰੋਕਣ ਦੀ। ਪਿਛਲੇ ਵਾਰ ਤਾਂ ਜਦੋਂ ਤੇਰਾਂ, ਚੌਦਾਂ ਤੇ ਇੱਕੀ ਦਸੰਬਰ ਨੂੰ ਸਾਰੀਆਂ ਗੱਲਾਂ ਇਹ ਕਲੀਅਰ ਹੋ ਗਈਆਂ ਸੀ। ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਹੋਇਆ, ਕਿੰਨੇ ਹੀ ਜਿਹੜੇ ਨੌਜਵਾਨ ਸੀ ਉਹ ਨੌਜਵਾਨ ਸਦਾ ਉਮਰ ਦੇ ਲਈ ਅਪੰਗ ਹੋ ਗਏ, ਅੱਖਾਂ ਚਲੀਆਂ ਗਈਆਂ, ਕਿਸੇ ਦੇ ਬਾਂਹ ਦੇ ਉੱਪਰ ਸੱਟ ਲੱਗੀ, ਲੱਤ ਦਾ ਨੁਕਸਾਨ ਹੋਇਆ, ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ। ਹੁਣ ਦੇਖਣ ਵਾਲਾ ਹੋਊਗਾ ਕਿ ਛੇ ਦਸੰਬਰ ਤੋਂ ਪਹਿਲਾਂ ਕੇਂਦਰ ਦੀ ਸਰਕਾਰ ਕੋਈ ਮੀਟਿੰਗ ਸੱਦਦੀ ਹੈ, ਕੋਈ ਰਾਬਤਾ ਬਣਦਾ, ਕੋਈ ਚੈਨਲ ਖੁੱਲ੍ਹਦਾ ਗੱਲਬਾਤ ਦਾ, ਜੋ ਵੀ ਹੋਊਗਾ ਸਰ ਆਪਾਂ ਆਪਣੇ ਦਰਸ਼ਕਾਂ ਤੱਕ ਸਾਂਝਾ ਕਰਦੇ ਰਹਾਂਗੇ। ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, thank you sir.
ਸ਼ੁਕਰੀਆ ਭੰਗੂ ਸਾਹਿਬ। ਆਪਾਂ let us ਪ੍ਰੇ ਕਿ ਦੋਨਾਂ ਧਿਰਾਂ ਨੂੰ, ਸਰਕਾਰ ਨੂੰ ਵੀ, ਕਿਸਾਨਾਂ ਨੂੰ ਵੀ ਰੱਬ ਸਮੱਤ ਬਖਸ਼ੇ ਤੇ ਇਹ ਮਤਲਬ ਫਲੇਅਰ ਅਪ ਨਾ ਹੋਵੇ ਤਾਂ ਚੰਗਾ, ਕਿਸਾਨਾਂ ਨੂੰ ਇਹ 'ਚ ਫਾਇਦਾ ਹੈ, ਗਵਰਨਮੈਂਟ ਤੋਂ ਵੀ।
ਜੀ ਬਿਲਕੁਲ
Let us ਸੀ ਕੀ ਬਣਦਾ।
ਬਿਲਕੁਲ, thank you sir.